Mukerian 'ਚ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਦੋ ਔਰਤਾਂ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਸੋਨੇ ਦੇ ਗਹਿਣੇ ਲੁੱਟ ਲਏ। ਇਸ ਲੁੱਟ ਨੂੰ ਅੰਜਾਮ ਦੇਣ ਵਿੱਚ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਗਰੋਹ ਵਿੱਚ ਇੱਕ ਮਹਿਲਾ ਲੁਟੇਰੀ ਵੀ ਸ਼ਾਮਲ ਹੈ। ਦਸੂਹਾ ਤੇ Mukerian 'ਚ ਛੇ ਫੁੱਟ ਲੰਬੇ ਲੁਟੇਰੇ ਗਰੋਹ ਦਾ ਇੱਕ ਤੋਂ ਬਾਅਦ ਇੱਕ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ, ਪਰ ਪੁਲਿਸ ਇਹਨਾਂ ਨੂੰ ਫੜਨ ਵਿੱਚ ਨਾਕਾਮ ਰਹੀ ਹੈ। ਬੀਤੇ ਕੱਲ੍ਹ Mukerian ਅਧੀਨ ਪੈਂਦੇ ਪਿੰਡ ਬੰਬੋਵਾਲ ਵਿੱਚ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਦੋ ਔਰਤਾਂ ਨੂੰ ਫੜ ਕੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਵਿੱਚੋਂ ਇੱਕ ਔਰਤ ਵੀ ਸ਼ਾਮਲ ਸੀ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਲੁੱਟ ਦਾ ਸ਼ਿਕਾਰ ਹੋਈਆਂ ਦੋਵੇਂ ਔਰਤਾਂ ਪੂਜਾ ਤੇ ਸੋਨੀਆ ਨੇ ਦੱਸਿਆ ਕਿ ਅਸੀਂ ਦੋਵੇਂ ਰਿਸ਼ਤੇ 'ਚ ਦਰਾਣੀ ਤੇ ਜਠਾਣੀ ਹਾਂ। ਪੂਜਾ ਨੇ ਦੱਸਿਆ ਕਿ ਕੱਲ੍ਹ ਅਸੀਂ ਦੋਵੇਂ ਆਪਣੇ ਦੋ ਸਾਲ ਦੇ ਬੱਚੇ ਨਾਲ ਸਕੂਟਰੀ ਤੋਂ ਛਿਪੜੀਆਂ ਅੱਡੇ ਤੋਂ ਦਵਾਈ ਲੈ ਕੇ ਵਾਪਸ ਆ ਰਹੇ ਸੀ। ਵਾਪਸ ਆਉਂਦੇ ਸਮੇਂ ਪਿੰਡ ਬੱਬੋਵਾਲ ਨੇੜੇ ਪੋਟਲੀ ਫਾਰਮ ਤੋਂ ਆ ਰਹੇ ਇੱਕ ਮੋਟਰਸਾਈਕਲ ਨੇ ਸਾਨੂੰ ਸਾਹਮਣੇ ਤੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਅਸੀਂ ਹੇਠਾਂ ਡਿੱਗ ਗਏ। ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਲੜਕੀ ਸੀ। ਫਿਰ ਤਿੰਨਾਂ ਲੁਟੇਰਿਆਂ ਵਿੱਚੋਂ ਇੱਕ ਛੇ ਫੁੱਟ ਲੰਬੇ ਵਿਅਕਤੀ ਨੇ ਸਾਨੂੰ ਆਪਣੇ ਗਹਿਣੇ ਉਤਾਰਨ ਲਈ ਕਿਹਾ। ਉਸਨੇ ਤਿੰਨ ਫੁੱਟ ਲੰਬੀ ਤਲਵਾਰ ਨਾਲ ਮੇਰੇ ਤੇ ਹਮਲਾ ਕਰ ਦਿੱਤਾ। ਮੇਰੇ ਮੋਢੇ, ਪਿੱਠ ਅਤੇ ਹੱਥ ਤੇ ਤਿੰਨ ਵਾਰ ਕੀਤੇ। ਮੈਨੂੰ ਗੰਭੀਰ ਸੱਟਾਂ ਲੱਗੀਆਂ। ਡਰਦੇ ਮਾਰੇ ਮੈਂ ਆਪਣੇ ਹੱਥ ਵਿੱਚ ਪਾਈਆਂ ਸੋਨੇ ਦੀਆਂ ਦੋ ਮੁੰਦੀਆਂ ਲਾਹ ਕੇ ਲੁਟੇਰਿਆਂ ਨੂੰ ਦੇ ਦਿੱਤੀਆਂ। ਇਸ ਤੋਂ ਬਾਅਦ ਉਕਤ ਲੁਟੇਰੀ ਮਹਿਲਾ ਸਾਥੀ ਨੇ ਮੇਰੀ ਭਰਜਾਈ ਸੋਨੀਆ ਦੇ ਹੱਥ ਵਿੱਚੋਂ ਮੇਰੇ ਦੋ ਸਾਲ ਦਾ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਸੋਨੀਆ ਨੇ ਬੱਚਾ ਨਹੀਂ ਦਿੱਤਾ। ਇਸੇ ਦੌਰਾਨ ਲੁਟੇਰੀ ਔਰਤ ਸੋਨੀਆ ਦੇ ਗਲ 'ਚ ਪਾਈ ਦੋ ਤੋਲੇ ਸੋਨੇ ਦਾ ਮੰਗਲਸੂਤਰ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਪੂਜਾ ਨੇ ਦੱਸਿਆ ਕਿ ਸਮੁੱਚੀ ਘਟਨਾ ਦੌਰਾਨ ਆਸ-ਪਾਸ ਦੇ ਖੇਤਾਂ ਵਿੱਚ ਕਈ ਲੋਕ ਕੰਮ ਕਰ ਰਹੇ ਸਨ, ਪਰ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਦੋ ਪਰਿਵਾਰ ਆਪਸ ਵਿੱਚ ਲੜ ਰਹੇ ਹਨ। ਇਸ ਘਟਨਾ ਤੋਂ ਬਾਅਦ ਦੋਵੇਂ ਔਰਤਾਂ ਨੇ ਇਸ ਦੀ ਸ਼ਿਕਾਇਤ ਥਾਣਾ ਹਾਜੀਪੁਰ ਵਿੱਚ ਕੀਤੀ ਹੈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਦੋਵੇਂ ਪੀੜਤ ਔਰਤ ਪੂਜਾ ਅਤੇ ਸੋਨੀਆ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਚਾਹੀਦਾ ਹੈ, ਤਾਂ ਜੋ ਹੋਰ ਲੋਕ ਇਹਨਾਂ ਦੀ ਲੁੱਟ ਦੇ ਸ਼ਿਕਾਰ ਨਾ ਹੋ ਸਕਣ। ਇਸ ਸੰਬੰਧੀ ਜਦੋਂ ਮੀਡੀਆ ਟੀਮ ਨੇ ਥਾਣਾ ਹਾਜੀਪੁਰ ਦੇ ਐਸਐਚਓ ਪੰਕਜ ਸ਼ਰਮਾ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕੈਮਰੇ ਦੇ ਸਾਹਮਣੇ ਕੁਝ ਵੀ ਕਹਿਣ ਤੋਂ ਬਚਦੇ ਨਜ਼ਰ ਆਏ।
ਸੋਨੀਆ ਜੀ, ਅ, ਤੁਸੀਂ ਵੀ ਨਾਲ ਸੀਗੇ ਆਪਣੀ ਜਠਾਣੀ ਦੇ ਨਾਲ?
ਹਾਂਜੀ ਹਾਂਜੀ, ਅਸੀਂ ਵੀ ਨਾਲ ਸੀਗੇ।
ਕੀ ਹੋਇਆ ਸੀਗਾ, ਕਿਸ ਤਰ੍ਹਾਂ ਹੋਇਆ ਸੀ?
ਅਸੀਂ ਉੱਧਰੋਂ ਆਉਂਦੇ ਪਏ ਸੀਗੇ ਮੈਡੀਸਿਨ ਲੈ ਕੇ, ਤੇ ਉੱਥੇ ਨਾ ਅੱਗੇ ਨਾ ਇਹ ਬਾਈਕ ਤੇ ਆਉਂਦੇ ਪਏ ਸੀਗੇ, ਤੇ ਇਹਨਾਂ ਨੇ ਨਾ ਬਾਈਕ ਲਿਆ ਕੇ ਤਾਂ ਸਾਡੀ ਅ, ਉੱਤੇ ਮਾਰੀ, ਸਕੂਟੀ ਤੇ ਮਾਰੀ, ਤਾਂ ਉਹਨਾਂ ਨੇ ਬਾਈਕ ਪਾਤੀ ਥੱਲੇ, ਲੰਮੇ ਪਾ ਤੇ, ਤਾਂ ਉਹਨੇ ਨਾ ਪਿੱਛੋਂ ਆ ਕੇ ਨਾ ਤੇ ਭਾਬੀ ਦੇ ਡਾਟ ਮਾਰਤਾ ਉਹਨਾਂ ਨੇ ਪੁੱਠਾ ਕਰਕੇ।
ਹੂੰ। ਹੂੰ। ਹੂੰ।
ਤਾਂ ਫਿਰ ਉਹ ਕੀ ਉਹ ਬੋਲਦੇ ਜੋ ਵੀ ਹੈਗਾ ਆ ਖੋ ਖੋਹਣ ਲੱਗੇ ਸਾਡੇ ਤੋਂ, ਜੋ ਵੀ ਹੈਗਾ ਆ ਤਾਂ ਕਰ ਦਿਓ।
ਹੂੰ।
ਭਾਬੀ ਨੇ ਨਾ ਆਪਣੀਆਂ ਅੰਗੂਠੀਆਂ ਅ, ਬੋਲਦੇ ਅਸੀਂ ਨਹੀਂ ਦੇਣੀਆਂ ਵੀ, ਤਾਂ ਉਹਨਾਂ ਨੇ ਡਾਟ ਮਾਰਤਾ ਉਹਨਾਂ ਦੇ ਹੱਥ 'ਚ, ਤੇ ਫਿਰ ਉਹ ਅੰਗੂਠੀਆਂ ਲੈ ਗਏ।
ਹੂੰ। ਹੂੰ।
ਮੈਂ ਤਾਂ ਪਿੱਛੇ ਹੋ ਗਈ, ਭਾਬੀ ਕਹਿੰਦੇ ਇਹਨਾਂ ਨੂੰ ਨਿਆਣਿਆਂ ਨੂੰ ਕੁਛ ਨਹੀਂ ਕਰਨਾ। ਮੈਂ ਤਾਂ ਪਿੱਛੇ ਹੋ ਗਈ ਸੀਗੀ ਥੋੜ੍ਹੀ।
ਫਿਰ ਤੁਹਾਡਾ ਇਹ ਕਹਿੰਦੇ ਉਹ ਜਿਹੜੀ ਲੇਡੀਜ਼ ਨਾਲ ਸੀ, ਉਹ ਉਹ ਜਿਹੜੀ ਲੁਟੇਰੀ, ਉਸਨੇ ਤੁਹਾਡੇ ਨਾਲ ਵੀ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਸੀ ਨਾ?
ਹਾਂਜੀ, ਉਹ ਉਹਨੇ ਹਾਂਜੀ, ਉਹਨੇ ਨਾ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਾ ਬੱਚਾ ਮੈਂ ਦੁਪੱਟੇ 'ਚ ਲੁਕਾ ਲਿਆ, ਤੇ ਜਿੱਦਾਂ ਮੈਂ ਲੁਕਾਉਣ ਲੱਗੀ ਉਹਨੇ ਮੰਗਲ ਸੂਤਰ ਦੇਖ ਲਿਆ ਮੇਰੇ ਗਲ 'ਚ ਨਾ, ਉਹਨੇ ਨਾ ਗਲ 'ਚ ਮੇਰੇ ਇੱਥੇ ਮੰਗਲ ਸੂਤਰ ਖੋਹ ਲਿਆ ਫਿਰ ਉਹਨੇ ਜਾਂਦੀ ਵਾਰ ਨਾ ਗਲ ਤੋਂ।
ਹੂੰ। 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 ਤੇ ਕੀ ਤੁਸੀਂ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਨੇ ਆ ਕਿ ਉਹਨਾਂ ਨੂੰ ਚੋਰਾਂ ਨੂੰ ਫੜੋ ਜਲਦ ਤੋਂ ਜਲਦ।
ਭਾਅ ਜੀ, ਅਸੀਂ ਨਾ ਸਿਪਰੀਆਂ ਗਏ ਤੇ ਨਾ ਮੈਡੀਕਲ ਸਟੋਰ ਤੋਂ ਦਵਾਈ ਲਈ।
ਅੱਡੇ ਤੋਂ ਅਤੇ ਵਾਪਸ ਆਉਂਦੇ ਟਾਈਮ ਨਾ ਮੇਰੇ ਨਾਲ ਮੇਰੀ ਦਰਾਣੀ ਸੀਗੀ, ਨਾਲ ਕਾਕਾ ਵੀ ਸੀਗਾ, ਅਤੇ ਆਉਂਦੇ ਆਉਂਦੇ ਪੋਲਟਰੀ ਫਾਰਮ ਦੇ ਲਾਗੇ ਨਾ ਇਸ ਸਾਈਡ ਤੋਂ ਜਾਂਦੇ ਪਏ ਇਹ ਤਿੰਨ ਜਣੇ ਥੇ ਮੋਟਰਸਾਈਕਲ 'ਤੇ ਨਾ।
ਹੂੰ ਹੂੰ ਕੌਣ ਕੌਣ ਸੀ ਮੋਟਰਸਾਈਕਲ ਤੇ? ਅ, ਹੂੰ ਹੂੰ
ਇੱਕ ਸਰਦਾਰ ਮੁੰਡਾ ਸੀਗਾ, ਇੱਕ ਲੇਡੀ ਸੀਗੇ, ਇੱਕ ਮੋਨਾ ਸੀਗਾ, ਕਾਫੀ ਲੰਬੇ ਝੰਬੇ ਮਤਲਬ ਸਾਢੇ ਛੇ ਫੁੱਟ ਦੇ ਕਰੀਬ ਹੋਣਾ ਬੰਦਾ।
ਠੀਕ ਹੈ।
ਅਤੇ ਉਹਨਾਂ ਨੇ ਲਿਆ ਕੇ ਨਾ ਮੋਟਰਸਾਈਕਲ ਸਕੂਟੀ 'ਚ ਮਾਰਤਾ ਅਤੇ ਮੈਂ ਸਕੂਟੀ ਨਾ ਇੱਕ ਸਾਈਡ ਤੋਂ ਕੱਢਣ ਲੱਗੀ ਨਾ, ਉਹਨੇ ਜਿੱਦਾਂ ਹੀ ਡਾਟ ਕੱਢ ਕੇ ਨਾ ਮੇਰੀ ਇੱਥੇ ਧੌਣ 'ਤੇ ਮਾਰਿਆ ਪੁੱਠਾ ਕਰਕੇ, ਫਿਰ ਮੇਰੀ ਬਾਂਹ 'ਤੇ ਮਾਰਿਆ।
ਅੱਛਾ।
ਫਿਰ ਮੈਂ ਉਹਦਾ ਡਾਟ ਫੜ ਲਿਆ ਅੱਗੋਂ ਅਤੇ ਉਹ ਕਹਿੰਦਾ ਲਾ ਦੇ ਜਿਹੜਾ ਵੀ ਕੁਛ ਵੀ ਹੈ ਤੇਰੇ ਕੋਲ।
ਹੂੰ
ਮੈਂ ਇਹਨਾਂ ਦੋਨਾਂ ਨੂੰ, ਕਾਕੇ ਨੂੰ ਅਤੇ ਇਹਨੂੰ ਪਿੱਛੇ ਕੀਤਾ, ਮੈਂ ਕਿਹਾ ਇਹਨਾਂ ਨੂੰ ਹੱਥ ਨਾ ਲਾਈ ਤੂੰ। ਅਤੇ ਉਹ ਕਹਿੰਦਾ ਖੋਲ੍ਹ ਦੇ। ਉਹਨੇ ਨਾ ਇੱਥੇ ਮਾਰਦੇ ਮਾਰਦੇ ਮੇਰੇ ਹੱਥ 'ਚ ਡਾਟ ਮਾਰ ਕੇ ਅੰਗੂਠੀਆਂ ਲੈ ਗਿਆ ਖੋਲ੍ਹ ਕੇ। ਅਤੇ ਫਿਰ ਮੇਰੀ ਧੌਣ 'ਤੇ ਡਾਟ ਰੱਖੇ ਰੱਖੇ ਨਾ ਇਸ ਸਾਈਡ ਨੂੰ ਇਹ ਮੇਰੀ ਦਰਾਣੀ ਖੜ੍ਹੀ ਸੀਗੀ, ਇਹਦੇ ਗਲ ਨੂੰ ਹੱਥ ਪਾ ਕੇ ਨਾ ਇਹਦਾ ਮੰਗਲ ਸੂਤਰ ਵੀ ਲੈ ਗਿਆ। ਮੈਂ ਕਾਫੀ ਆਵਾਜ਼ਾਂ ਵੀ ਲਗਾਈਆਂ ਲਾਗੇ ਸ਼ਾਗੇ ਕਿੰਨੇ ਜਣੇ ਨਾ, ਕਿਸੇ ਨੇ ਮਤਲਬ ਕੋਈ ਹੈਲਪ ਨਹੀਂ ਕੀਤੀ। ਮੁੰਡੇ ਵੀ ਸੀਗੇ, ਸਾਡੇ ਪਿੰਡ ਦੇ ਵੀ ਕਾਫੀ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਕਾਫੀ ਕੋਸ਼ਿਸ਼ ਕੀਤੀ, ਮਗਰ ਵੀ ਗਏ ਪਰ ਹੱਥ ਨਹੀਂ ਆਏ।
ਇਹ ਤੁਹਾਡੇ ਬੱਚੇ, ਤੁਹਾਡੇ ਨਾਲ ਬੱਚਾ ਵੀ ਸੀਗਾ ਛੋਟਾ?
ਹਾਂਜੀ, ਮੇਰਾ ਢਾਈ ਸਾਲ ਦਾ ਬੱਚਾ ਹੈਗਾ ਨਾ।
ਉਹਨੂੰ ਵੀ ਅ, ਖੋਹਣ ਦੀ ਕੋਸ਼ਿਸ਼ ਆ ਕੀਤੀ ਸੀਗੀ?
ਹਾਂਜੀ, ਉਹ ਲੇਡੀ ਨੇ ਮਤਲਬ ਇਹਨੂੰ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਇਹ ਮੇਰੀ ਦਰਾਣੀ ਨੇ ਉਹਨੂੰ ਛੱਡਿਆ, ਉਹਨੂੰ ਲੁਕਾ ਲਿਆ ਚੁੰਨੀ ਵਿੱਚ ਅਤੇ ਫਿਰ ਇਹਨੂੰ ਵੀ ਥੋੜ੍ਹੇ ਨਹੁੰ ਨਾਂਹ ਲਾ ਤੇ ਉਹਨਾਂ ਨੇ, ਇਹਦਾ ਮੰਗਲ ਸੂਤਰ ਲੈ ਗਏ।
ਹੂੰ ਤੇ ਲਗਭਗ ਤੁਹਾਡਾ ਕਿੰਨਾ ਕੁ ਸਮਾਨ ਸਾਰਾ ਲੈ ਕੇ ਗਏ, ਕਿੰਨੇ ਕੁ ਤੋਲੇ ਹੋ ਸਕਦਾ?
ਹਾਂਜੀ, ਡੇਢ ਕੁ ਤੋਲੇ ਦਾ ਮੰਗਲ ਸੂਤਰ ਸੀਗਾ ਅਤੇ ਚਾਰ ਚਾਰ ਗ੍ਰਾਮ ਦੀਆਂ ਹਾਂਜੀ ਅੰਗੂਠੀਆਂ ਆਈਆਂ ਮੇਰੀਆਂ ਦੋ।
ਹਾਂਜੀ ਹਾਂਜੀ ਠੀਕ ਹੈ। ਤੇ ਇਸ ਮਾਮਲੇ 'ਚ ਤੁਸੀਂ ਪੁਲਿਸ ਹੂੰ
ਹਾਂਜੀ, ਅਤੇ ਬਾਕੀ ਮੇਰੇ ਏਅਰਿੰਗ ਵਗੈਰਾ ਬਚ ਗਏ ਕਿਉਂਕਿ ਮੈਂ ਚੁੰਨੀ ਲਪੇਟੀ ਸੀਗੀ ਨਾ, ਮਤਲਬ ਇੱਦਾਂ ਮੂੰਹ ਨੂੰ, ਅਤੇ ਇਹ ਉਹਨਾਂ ਦੀ ਨਜ਼ਰ 'ਚ ਨਹੀਂ ਆਏ।
ਹੂੰ ਅੱਛਾ, ਲੁਟੇਰਿਆਂ ਨਾਲ ਇੱਕ ਲੇਡੀਜ਼ ਵੀ ਸੀਗੀ?
ਹਾਂਜੀ, ਇੱਕ ਲੇਡੀ ਵੀ ਸੀਗੇ।
ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰਤੀ ਹੈ?
ਹਾਂਜੀ, ਅਸੀਂ ਰਿਪੋਰਟ ਲਿਖਾ ਆਏ ਹਾਂ।
ਪ੍ਰਸ਼ਾਸਨ ਤੋਂ?
ਹਾਂਜੀ ਭਾਅ ਜੀ, ਇਹੀ ਹੈ ਜੋ ਸਾਡੇ ਨਾਲ ਹੋਇਆ ਨਾ ਕਿਸੇ ਨਾਲ ਵੀ ਨਾ ਹੋਵੇ। ਅਤੇ ਦੂਸਰੀ ਗੱਲ ਹੈ ਕਿ ਚਲੋ ਜੇ ਸਾਡਾ ਸਮਾਨ ਮਿਲਦਾ ਤਾਂ ਸਾਨੂੰ ਵਾਪਸ ਦੇ ਦੇਣ, ਕਿਉਂਕਿ ਮੇਰਾ ਬੱਚਾ ਵੀ ਨਾਲ ਸੀਗਾ, ਜੇ ਉਹਨੂੰ ਕੁਛ ਕਰ ਜਾਂਦੇ ਤਾਂ ਫਿਰ ਕੀ ਕਰਨਾ ਸੀਗਾ ਅਸੀਂ। ਹਾਂਜੀ, ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਤਾਂ ਬੜੀ ਕੀਤੀ, ਪਰ ਚਲੋ ਜਾਨ ਬਚ ਗਈ, ਬੱਚਾ ਬਚ ਗਿਆ, ਹੋਰ ਕੀ ਚਾਹੀਦਾ ਸਾਨੂੰ। ਚਲੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਪੁਲਿਸ ਤਾਂ ਰਿਪੋਰਟ ਲਿਖਾਈ ਅਸੀਂ।